ਹੁਣ ਬਿਲਕੁਲ ਠੀਕ ਨੇ ਵੈਸੇ ਤਾਂ, ਪਰ ਹਾਲੇ ਆਪਾਂ ਨੂੰ ਮੈਡੀਕਲ ਸੁਪਰਵਿਜ਼ਨ ਦੇ ਵਿੱਚ ਰਹਿਣਾ ਪਊਗਾ ਕਿਉਂਕਿ ਹਾਲੇ ਬੱਚਾ ਛੋਟਾ ਹੈ ਅਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ, ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖ ਰੇਖ ਦੇ ਵਿੱਚ ਹੀ ਰਹਿਣਾ ਪੈਣਾ ਅਤੇ ਆਈ ਸੀ ਯੂ ਦੇ ਵਿੱਚ ਹੀ ਸ਼ਿਫਟ।
ਜੱਚਾ ਬੱਚਾ ਦੋਨੋਂ ਜੀ ਜੀ ਹੂੰ ਹੂੰ। ਕਿੰਨੇ ਕਿੰਨੇ ਦਿਨ ਕਹਿੰਦੇ ਡਾਕਟਰ ਜੀ? ਡਾਕਟਰ ਕਿੰਨੇ ਦਿਨ ਕਹਿ ਰਹੇ ਆ ਜੀ ਇੱਥੇ ਰਹਿਣ ਵਾਸਤੇ?
ਦੇਖੋ ਜੀ, ਉਹ ਤਾਂ ਕੰਡੀਸ਼ਨ ਦੇ ਉੱਪਰ ਹੈ, ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ। ਕਿ ਤੁਹਾਨੂੰ ਪਤਾ ਵੀ ਆਪਣਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਵੀ ਆਪਾਂ ਮਿਲੇ ਮਿਲਾਏ ਬਿਨਾਂ ਹਸਪਤਾਲ 'ਚ ਥੋੜ੍ਹੇ ਸੇਫ ਹਾਂ, ਘਰੇ ਜਾ ਕੇ ਫਿਰ ਥੋੜ੍ਹਾ ਜਿਹਾ ਲਾਰਲਾ ਘੋਲ ਹੋ ਜਾਂਦਾ। ਉਹਦੇ ਲਈ ਕਰਦੇ ਵੀ ਆਪਾਂ ਵੱਧ ਤੋਂ ਵੱਧ ਹਾਂਜੀ ਡਿਸਪਲਿਨ ਰੱਖ ਕੇ ਬੱਚਾ ਠੀਕ ਰਹੇ।
ਉੱਥੇ ਪਹੁੰਚਣਗੇ ਵੀ ਜ਼ਿਆਦਾ ਜੀ।
ਉਹ ਵੀ ਛੁੱਟੀ ਦੀ ਗੱਲ ਕੀਤੀ ਜਾਵੇ, ਛੁੱਟੀ ਕਦੋਂ ਤੱਕ ਮਿਲ ਜੂ?
ਬੇਟਾ ਪਲੀਜ਼।
ਛੁੱਟੀ ਕਦੋਂ ਤੱਕ ਮਿਲ ਜੂਗੀ ਜੀ?
ਛੁੱਟੀ ਹਫਤਾ ਤਾਂ ਪੱਕਾ ਹੀ ਹੈ, ਹੋ ਸਕਦਾ ਵੱਧ ਘੱਟ ਦਿਨ, ਆਪਾਂ ਕੰਡੀਸ਼ਨ ਦੇ ਉੱਤੇ ਨਿਰਭਰ ਕਰਦਾ ਹੈ ਨਾ ਵੀ।
ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ, ਬਠਿੰਡਾ ਵੀ ਪਹੁੰਚ ਰਹੇ, ਪਿੰਡਾਂ ਚੋਂ, ਆਸੇ ਪਾਸੇ।
ਉਹ ਮਤਲਬ ਐਕਚੁਅਲੀ ਨਾ ਇਸ ਗੱਲ ਦੇ ਨਾਲ ਲੋਕਾਂ ਦੇ ਇਮੋਸ਼ਨ ਜੁੜੇ ਹੋਏ ਨੇ। ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ ਕਦੇ ਗਏ ਹੋਵੋਗੇ, ਜਿਹੜੀ ਹੁਣ ਲੋਕਲ ਪ੍ਰੈਸ ਆ ਮਾਨਸਾ ਦੀ, ਉਹ ਤਾਂ ਤਕਰੀਬਨ ਜਾਣਦੇ ਵੀ ਹਰ ਸੰਡੇ ਨੂੰ ਵਿਹੜਾ ਭਰਿਆ ਹੁੰਦਾ ਹੈ ਨਾ।
ਬਿਲਕੁਲ ਜਾਂਦੇ ਨੇ।
ਲੋਕਾਂ ਨੂੰ ਮਤਲਬ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਇਹ ਬਹੁਤ ਧੱਕਾ ਕਰਿਆ ਹੈ ਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ, ਬਿਨਾਂ ਦੱਸੇ ਪੁੱਛੇ ਐਵੇਂ ਹੀ ਕਿਸੇ ਦਾ ਕਤਲ ਕਰ ਦੇਣਾ ਜਾ ਕੇ। ਹੁਣ ਤੁਸੀਂ ਕੱਲ੍ਹ ਵੇਖਿਆ ਹੋਊਗਾ ਅੰਮ੍ਰਿਤਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਯਾਰ, ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ, ਜਿਹੜੀ ਉਹਦੀ ਵਾਈਫ ਹੈ, ਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ।
ਅੰਮ੍ਰਿਤਪਾਲ।
ਬਈ ਮੈਂ ਫੋਨ 'ਤੇ ਦੇਖਿਆ, ਬਹੁਤ ਮਨ ਖਰਾਬ ਹੋਇਆ ਵੀ ਇਕੱਲਾ ਕਿਸ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਹੈ? ਕੀ ਉਹਦੇ ਕੋਲੇ ਪਿਸਤੌਲ ਹੀ ਸੀ, ਦੋ ਚਾਰ ਕੇਸ ਸੀ ਉੱਤੇ, ਹੋਰ ਛੇ ਮਹੀਨੇ 'ਚ ਜ਼ਮਾਨਤ ਹੋ ਜਾਂਦੀ, ਬੰਦਾ ਮਾਰਨ ਵਾਲੀ ਕੀ ਗੱਲ ਸੀ ਇਹਦੇ 'ਚ? ਸਰੈਂਡਰ ਕਰ ਦਿੰਦਾ ਇਸ ਗੱਲ ਨੂੰ, ਫਿਰ ਉਹ ਆਪ ਕਿਹੜਾ ਬਚ ਗਿਆ ਫਿਰ, ਹੈ ਨਾ? ਇਹ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਨਿੱਘਰਦੀ ਜਾ ਰਹੀ ਹੈ। ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ, ਕੋਈ ਰੌਲਾ ਹੈ, ਉਦੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਹਾਂ, ਵੇਲਾ ਕੁਵੇਲਾ ਦੇਖ ਕੇ ਲੰਘ ਜਾਂਦੇ ਹਾਂ। ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ, ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ, ਇਹਦਾ ਕੀ ਹੱਲ ਹੈ? ਇਹ ਤਾਂ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਕਿਉਂਕਿ ਆਮ ਨਾਗਰਿਕ ਨਾਲੋਂ, ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਹੁਣ ਮੇਰੇ ਨਾਲ ਜਿੰਨੇ ਸੰਬੰਧਿਤ ਸਿੰਗਰ ਨੇ ਵਿਚਾਰੇ, ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ। ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ, ਹਾਲੇ ਗੋਲੀ ਵੱਜੀ ਤਾਂ ਨਹੀਂ, ਹਾਲੇ ਕੋਈ ਫਾਇਰਿੰਗ ਫੂਰਿੰਗ ਤਾਂ ਨਹੀਂ ਹੋਈ ਤੇਰੇ ਤੇ? ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜੂ, ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜਾਊਂਗਾ। ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨੇ। ਫਿਰ ਇਹ ਇੱਕ ਨਾ ਇੱਕ ਨੈਕਸਸ ਹੈ। ਮੈਂ ਦੋ ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਜਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ, ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਦੋਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿਹਨੇ ਮਾਰਿਆ ਸਾਨੂੰ, ਕੁਛ ਨਹੀਂ ਸੀ ਪਤਾ। ਪਰੰਤੂ ਜਿਵੇਂ ਜਿਵੇਂ ਪਰਤ ਦਰ ਪਰਤ ਭਕਾਈ ਕਰਦੇ ਫਿਰਦੇ ਪਿੱਛੇ ਪਿੱਛੇ, ਤਾਂ ਇਹ ਲੱਗਦਾ ਵੀ ਸਾਰਾ ਹੀ ਗੋਲਮਾਲ ਹੈ। ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ, ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ। ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਤੁਹਾਡੇ ਹੱਕ 'ਚ ਖੜ੍ਹਨ ਵਾਲੇ ਲੋਕ ਨੇ। ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ, ਸਾਨੂੰ ਨਹੀਂ ਰਾਸ਼ਨ ਚਾਹੀਦਾ, ਅਸੀਂ ਕਮਾ ਕੇ ਖਾ ਲਾਂਗੇ, ਮਾਲਕ ਨੇ ਦੋ ਹੱਥ ਦਿੱਤੇ ਆ। ਪਰ ਜਦ ਮਾਹੌਲ ਦਿਓ ਸਾਨੂੰ। ਹੁਣ ਤੁਸੀਂ ਆ ਬੇਲਾ ਰਾਮ ਤੁਹਾਡਾ ਸੜਕ 'ਤੇ ਬੈਠਾ, ਕੁਰਸੀ 'ਤੇ ਬੈਠਾ, ਮਾਰ ਕੇ ਭੱਜ ਗਏ, ਇਹ ਕੋਈ ਇਹ ਕੋਈ ਤਰੀਕਾ ਹੈ?
ਕੋਈ ਵੀ ਰੌਲਾ, ਕੋਈ ਵੀ ਮਤਭੇਦ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ। ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਨੇ ਪੋਲੀਟੀਸ਼ੀਅਨ ਦੇ ਫਲਾਨਿਆਂ ਨਾਲ ਲਿੰਕ ਨੇ, ਫਲਾਨਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ, ਤਾਂ ਵੀਰੋ ਹਿਰਦਾ ਛਿੰਨੇ ਨੇ ਯਾਰ, ਇਹਨਾਂ ਦੇ ਸਿਰ ਤੇ ਤਾਂ ਅਸੀਂ ਤੁਰ ਭੱਜੇ ਫਿਰਦੇ ਹਾਂ। ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ, ਇਹ ਤੁਸੀਂ ਫੈਸਲਾ ਕਰਨਾ, ਹੁਣ ਤੁਹਾਡੇ ਹੱਥ 'ਚ ਫੈਸਲਾ, ਆਪਣੇ ਕੋਲ ਪੰਜ ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ।
ਲੱਗਦਾ ਨਹੀਂ ਤੁਹਾਡੇ ਵਰਗੇ ਬੰਦੇ ਨੂੰ ਸਿਆਸਤ ਚ ਆਉਣਾ ਚਾਹੀਦਾ, ਕੁਝ ਨਾ ਕੁਝ ਚੇਂਜ ਹੋ ਜੇ?
ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ, ਕਦੇ ਵੀ ਮੈਂ ਨਹੀਂ ਜਾਊਂਗਾ, ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ, ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ।
ਹੂੰ
ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ, ਮੈਂ ਕਿਸੇ ਅਹੁਦੇ
ਇਹ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਗਾ? ਜੇ ਸਿਆਸਤ ਚ ਆਓ ਤਾਂ ਤੁਸੀਂ ਆਪਦੀ ਆਵਾਜ਼ ਆ ਬੁਲੰਦ ਕਰ ਸਕਦੇ ਹੋ, ਇੰਨੇ ਲੋਕਾਂ ਦੀ ਤੁਹਾਨੂੰ ਸਪੋਰਟ ਮਿਲੇਗੀ।
ਬੇਟਾ ਬਸ ਕਿਹਾ ਜਾਂਦਾ, ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚ ਆਵਾਜ਼ ਚੁੱਕ ਸਕਦਾ, ਪਰੰਤੂ ਤੁਸੀਂ ਇੱਥੇ ਦੇਖੋ ਸੌ ਚੋਂ ਨੜਿਨਵੇਂ ਜਿਹੜੇ ਬੰਦੇ ਨੇ ਦੂਜੀ ਭਾਸ਼ਾ ਬੋਲ ਰਹੇ ਨੇ।
ਹੂੰ ਹੂੰ ਹੂੰ
ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ, ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ, ਲੋਕਾਂ ਦੇ ਇਮੋਸ਼ਨ ਨੂੰ, ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਹਾਂ
ਇਸੇ ਕਰਕੇ ਤਾਂ ਦਰ ਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ 'ਚ ਹੈ ਚਾਹੇ ਇੱਥੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਸਾਰੇ ਸਤਿਕਾਰਯੋਗ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਪਰੰਤੂ ਨਹੀਂ, ਜਿਸ ਕੰਡੀਸ਼ਨ 'ਚੋਂ ਮੈਂ ਦੋ ਸਾਲ 'ਚ ਲੰਘਿਆ, ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ, ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜ੍ਹਦਾ ਜਦੋਂ ਅੱਖ ਲੱਗਦੀ ਹੈ।
ਹਾਂ
ਨਹੀਂ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ, ਤੁਸੀਂ ਮੁਬਾਰਕਾਂ ਦਿਓ, ਬਲੈਸਿੰਗ ਦਿਓ, ਤੁਹਾਡੀ ਇਨਸਾਨੀਅਤ ਹੈ, ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ, ਪਰਮਾਤਮਾ ਤੁਹਾਨੂੰ ਤਰੱਕੀਆਂ, ਲੰਬੀਆਂ ਉਮਰਾਂ, ਰਾਜ ਭਾਗ ਬਖਸ਼ੇ, ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ। ਪਰੰਤੂ ਨਹੀਂ, ਸਾਡਾ ਸਾਡਾ ਉਜੜੇ ਹੋਇਆਂ ਦਾ
ਕੀ ਲੱਗਦਾ ਲੜਾਈ ਬਲਕੌਰ ਜੀ ਕਿੱਡੀ ਲੰਮੀ ਹੋਰ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ, ਕੀ ਲੱਗਦਾ ਜਸਟਿਸ ਵਾਸਤੇ?
ਬਿਲਕੁਲ ਲੜੂੰਗਾ ਜੀ। ਹੁਣ ਮੈਨੂੰ ਦੇਖੋ, ਜੇ ਮੈਨੂੰ ਰਾਹਤ ਦਿੱਤੀ ਹੈ, ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ, ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ, ਅਕਾਲ ਪੁਰਖ ਨੇ ਦਿੱਤੀ ਹੈ ਨਾ, ਉਹਨਾਂ ਨੇ ਮੇਰੇ ਥੋੜ੍ਹਾ ਜਿਹਾ ਵਜਨ ਘਟਾਇਆ ਸਿਰ ਤੋਂ, ਤੇ ਹੁਣ ਮੈਂ ਬੇਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ, ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ, ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾੜਾ ਹਾਲ ਕਰਤਾ, ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਖੜਿਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ। ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ, ਮੇਰਾ ਕਿਸੇ ਕਾਂਗਰਸੀ ਨਾਲ ਨਹੀਂ, ਮੇਰਾ ਕਿਸੇ ਆਮ ਵਿਰੋਧ ਕੋਈ ਨਹੀਂ, ਮੇਰਾ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ।
ਹੂੰ।
ਅਸੀਂ ਵਪਾਰ ਕਰਦੇ ਹਾਂ, ਦੁਕਾਨ ਕਰਦੇ ਹਾਂ, ਸਾਨੂੰ ਗਿਆਰਾਂ ਵਜੇ ਤੱਕ ਹੱਕ ਹੈ ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਪਦਾ ਬਹਿ ਬਹਿ ਸਕਦੇ ਹਾਂ ਗੇਟ ਤੇ, ਕਿਉਂ ਨਹੀਂ ਬੈਠਣ ਦਿੰਦੇ ਤੁਸੀਂ? ਇੱਕ ਦੋ ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਤਿ ਸ੍ਰੀ ਅਕਾਲ ਭਾਲਦਾ, ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਯਾਰ, ਕਿੱਥੇ ਕਾਨੂੰਨ ਸਾਡਾ? ਤਿੰਨ ਸੌ ਦੋ ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ ਦੋ ਸਾਲ ਹੋ ਗਏ, ਕੇਸ ਸਟਾਰਟ ਨਹੀਂ ਹੋਇਆ।
ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ, ਜਦੋਂ ਵੀ ਤੁਸੀਂ ਮੈਨੂੰ ਮਿਲਣਾ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓਗੇ, ਮੈਂ ਨੰਗੇ ਪੈਰੀਂ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ, ਮੈਨੂੰ ਸੁਨੇਹਾ ਦੇਣ ਦੀ ਲੋੜ ਨਹੀਂ ਹੈ। ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ? ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ, ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ, ਕਰਾਈ ਤੁਹਾਡੇ ਪੁਲਿਸ ਨੇ ਹੈ। ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿਹਨਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ,
ਹੂੰ
ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ, ਉਹ ਉਹ ਸਾਥੋਂ ਡੇਟਾ ਮੰਗ ਰਹੇ ਨੇ, ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡਦੇ ਹਾਂ।
ਹੂੰ ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਸ਼ੁਭਦੀਪ
ਬੱਚੇ ਦਾ
ਨਾਮ ਕੀ ਰੱਖ ਰਹੇ ਹੋ ਜੀ?
ਸਿੱਧੂ ਹੀ ਰੱਖਿਆ ਜਾਊਗਾ
ਨਾਮ, ਬੱਚੇ ਦਾ ਨਾਮ
ਬੱਚੇ ਦਾ ਨਾਂ ਸ਼ੁਭਦੀਪ ਜੀ।
ਸ਼ੁਭਦੀਪ
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ।
ਬਿਲਕੁਲ Same ਉਹੀ ਸਭ।
thank you.
ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਅੰਮ੍ਰਿਤਪਾਲ।
ਯਾਰ ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ, ਜਿਹੜੀ ਉਹਦੀ ਵਾਈਫ ਹੈ, ਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ। ਬਈ ਮੈਂ ਫੋਨ ਤੇ ਦੇਖਿਆ, ਬਹੁਤ ਮਨ ਖਰਾਬ ਹੋਇਆ ਵੀ ਕੱਲਾ ਕਿਸ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਹੈ? ਕੀ ਉਹਦੇ ਕੋਲੇ ਪਿਸਤੌਲ ਹੀ ਸੀ, ਦੋ ਚਾਰ ਕੇਸ ਸੀ ਉੱਤੇ, ਹੋਰ ਛੇ ਮਹੀਨੇ 'ਚ ਜ਼ਮਾਨਤ ਹੋ ਜਾਂਦੀ, ਬੰਦਾ ਮਾਰਨ ਵਾਲੀ ਕੀ ਗੱਲ ਸੀ ਇਹਦੇ 'ਚ? ਸਰੈਂਡਰ ਕਰ ਦਿੰਦਾ ਇਸ ਗੱਲ ਨੂੰ, ਫਿਰ ਉਹ ਆਪ ਕਿਹੜਾ ਬਚ ਗਿਆ ਫਿਰ, ਹਨਾ? ਇਹ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਨਿੱਘਰਦੀ ਜਾ ਰਹੀ ਹੈ। ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ, ਕੋਈ ਰੌਲਾ ਹੈ, ਉਦੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਹਾਂ, ਵੇਲਾ ਕੁਵੇਲਾ ਦੇਖ ਕੇ ਲੰਘ ਜਾਂਦੇ ਹਾਂ। ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ, ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ, ਇਹਦਾ ਕੀ ਹੱਲ ਹੈ? ਇਹ ਤਾਂ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਕਿਉਂਕਿ ਆਮ ਨਾਗਰਿਕ ਨਾਲੋਂ, ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਹੁਣ ਮੇਰੇ ਨਾਲ ਜਿੰਨੇ ਸੰਬੰਧਿਤ ਸਿੰਗਰ ਨੇ ਵਿਚਾਰੇ, ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ, ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ, ਹਾਲੇ ਗੋਲੀ ਵੱਜੀ ਤਾਂ ਨਹੀਂ, ਹਾਲੇ ਕੋਈ ਫਾਇਰਿੰਗ ਫੂਰਿੰਗ ਤਾਂ ਨਹੀਂ ਹੋਈ ਤੇਰੇ ਤੇ? ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜੂ, ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜਾਊਂਗਾ। ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨੇ। ਫਿਰ ਇਹ ਇੱਕ ਨਾ ਇੱਕ ਨੈਕਸਸ ਹੈ। ਮੈਂ ਦੋ ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਜਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ, ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਦੋਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿਹਨੇ ਮਾਰਿਆ ਸਾਨੂੰ, ਕੁਛ ਨਹੀਂ ਸੀ ਪਤਾ।
ਬਾਈ ਜੀ ਥੋੜ੍ਹਾ ਸਾਈਡ ਤੋਂ, ਬੱਚਾ ਹੀ ਖੜਾ।
ਪਰੰਤੂ ਜਿਵੇਂ ਜਿਵੇਂ ਪਰਤ ਦਰ ਪਰਤ ਭਕਾਈ ਕਰਦੇ ਫਿਰਦੇ ਪਿੱਛੇ ਪਿੱਛੇ, ਤਾਂ ਇਹ ਲੱਗਦਾ ਵੀ ਸਾਰਾ ਹੀ ਗੋਲਮਾਲ ਹੈ। ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ, ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ। ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਤੁਹਾਡੇ ਹੱਕ 'ਚ ਖੜ੍ਹਨ ਵਾਲੇ ਲੋਕ ਨੇ। ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ, ਸਾਨੂੰ ਨਹੀਂ ਰਾਸ਼ਨ ਚਾਹੀਦਾ, ਅਸੀਂ ਕਮਾ ਕੇ ਖਾ ਲਾਂਗੇ, ਮਾਲਕ ਨੇ ਦੋ ਹੱਥ ਦਿੱਤੇ ਆ, ਪਰ ਜਦ ਮਾਹੌਲ ਦਿਓ ਸਾਨੂੰ। ਹੁਣ ਤੁਸੀਂ ਆ ਬੇਲਾ ਰਾਮ ਤੁਹਾਡਾ ਸੜਕ 'ਤੇ ਬੈਠਾ, ਕੁਰਸੀ 'ਤੇ ਬੈਠਾ ਮਾਰ ਕੇ ਭੱਜ ਗਏ, ਇਹ ਕੋਈ ਇਹ ਕੋਈ ਤਰੀਕਾ ਹੈ?
ਕੋਈ ਵੀ ਰੌਲਾ, ਕੋਈ ਵੀ ਮਤਭੇਦ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ। ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਨੇ ਪੋਲੀਟੀਸ਼ੀਅਨ ਦੇ ਫਲਾਨਿਆਂ ਨਾਲ ਲਿੰਕ ਨੇ, ਫਲਾਨਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ, ਤਾਂ ਵੀਰੋ ਹਿਰਦਾ ਛਿੰਨਣੇ ਨੇ ਯਾਰ, ਇਹਨਾਂ ਦੇ ਸਿਰ ਤੇ ਤਾਂ ਅਸੀਂ ਤੁਰ ਭੱਜੇ ਫਿਰਦੇ ਹਾਂ। ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ, ਇਹ ਤੁਸੀਂ ਫੈਸਲਾ ਕਰਨਾ, ਹੁਣ ਤੁਹਾਡੇ ਹੱਥ 'ਚ ਫੈਸਲਾ, ਆਪਣੇ ਕੋਲ ਪੰਜ ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ।
ਲੱਗਦਾ ਨਹੀਂ ਤੁਹਾਡੇ ਵਰਗੇ ਬੰਦੇ ਨੂੰ ਸਿਆਸਤ ਚ ਆਉਣਾ ਚਾਹੀਦਾ, ਕੁਝ ਨਾ ਕੁਝ ਚੇਂਜ ਹੋ ਜੇ?
ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਦੇ ਵੀ ਮੈਂ ਨਹੀਂ ਜਾਊਂਗਾ, ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ, ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ।
ਹੂੰ
ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ, ਮੈਂ ਕਿਸੇ ਅਹੁਦੇ
ਇਹ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਗਾ? ਜੇ ਸਿਆਸਤ ਚ ਆਓ ਤਾਂ ਤੁਸੀਂ ਆਪਦੀ ਆਵਾਜ਼ ਆ ਬੁਲੰਦ ਕਰ ਸਕਦੇ ਹੋ, ਇੰਨੇ ਲੋਕਾਂ ਦੀ ਤੁਹਾਡੀ ਸਪੋਰਟ ਮਿਲੇਗੀ।
ਬੇਟਾ ਬਸ ਕਿਹਾ ਜਾਂਦਾ, ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚ ਆਵਾਜ਼ ਚੁੱਕ ਸਕਦਾ, ਪਰੰਤੂ ਤੁਸੀਂ ਇੱਥੇ ਦੇਖੋ ਸੌ ਚੋਂ ਨੜਿਨਵੇਂ ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ।
ਹੂੰ ਹੂੰ ਹੂੰ
ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ, ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ, ਲੋਕਾਂ ਦੇ ਇਮੋਸ਼ਨ ਨੂੰ, ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਹਾਂ
ਇਸੇ ਕਰਕੇ ਤਾਂ ਦਰ-ਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ 'ਚ ਹੈ ਚਾਹੇ ਇੱਥੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਸਾਰੇ ਸਤਿਕਾਰਯੋਗ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਪਰੰਤੂ ਨਹੀਂ, ਜਿਸ ਕੰਡੀਸ਼ਨ 'ਚੋਂ ਮੈਂ ਦੋ ਸਾਲ 'ਚ ਲੰਘਿਆ, ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ, ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜ੍ਹਦਾ ਜਦੋਂ ਅੱਖ ਲੱਗਦੀ ਹੈ।
ਥੋੜਾ ਪਿੱਛੇ।
ਨਹੀਂ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ, ਤੁਸੀਂ ਮੁਬਾਰਕਾਂ ਦਿਓ, ਬਲੈਸਿੰਗ ਦਿਓ, ਤੁਹਾਡੀ ਇਨਸਾਨੀਅਤ ਹੈ, ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ, ਪਰਮਾਤਮਾ ਤੁਹਾਨੂੰ ਤਰੱਕੀਆਂ, ਲੰਮੀਆਂ ਉਮਰਾਂ, ਰਾਜ ਭਾਗ ਬਖਸ਼ੇ। ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ, ਪਰੰਤੂ ਨਹੀਂ ਸਾਡਾ ਸਾਡਾ ਉਜੜੇ ਹੋਇਆਂ ਦਾ
ਕੀ ਲੱਗਦਾ ਲੜਾਈ ਬਲਕੌਰ ਜੀ ਕਿੱਡੀ ਲੰਮੀ ਹੈ ਹੋਰ, ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ, ਕੀ ਲੱਗਦਾ ਜਸਟਿਸ ਵਾਸਤੇ?
ਬਿਲਕੁਲ ਲੜੂੰਗਾ ਜੀ। ਹੁਣ ਮੈਨੂੰ ਦੇਖੋ, ਜੇ ਮੈਨੂੰ ਰਾਹਤ ਦਿੱਤੀ ਹੈ, ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ, ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ, ਅਕਾਲ ਪੁਰਖ ਨੇ ਦਿੱਤੀ ਹੈ ਨਾ, ਉਹਨਾਂ ਨੇ ਮੇਰੇ ਥੋੜ੍ਹਾ ਜਿਹਾ ਵਜਨ ਘਟਾਇਆ ਸਿਰ ਤੋਂ, ਤੇ ਹੁਣ ਮੈਂ ਬੇਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ, ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ, ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾੜਾ ਹਾਲ ਕਰਤਾ, ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਖੜਿਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ। ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ, ਮੇਰਾ ਕਿਸੇ ਕਾਂਗਰਸੀ ਨਾਲ ਨਹੀਂ, ਮੇਰਾ ਕਿਸੇ ਆਮ ਵਿਰੋਧ ਕੋਈ ਨਹੀਂ, ਮੇਰਾ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ।
ਹੂੰ।
ਅਸੀਂ ਵਪਾਰ ਕਰਦੇ ਹਾਂ, ਦੁਕਾਨ ਕਰਦੇ ਹਾਂ, ਸਾਨੂੰ ਗਿਆਰਾਂ ਵਜੇ ਤੱਕ ਹੱਕ ਹੈ ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਪਦਾ ਬਹਿ ਬਹਿ ਸਕਦੇ ਹਾਂ ਗੇਟ ਤੇ, ਕਿਉਂ ਨਹੀਂ ਬੈਠਣ ਦਿੰਦੇ ਤੁਸੀਂ? ਇੱਕ ਦੋ ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਤਿ ਸ੍ਰੀ ਅਕਾਲ ਭਾਲਦਾ, ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਯਾਰ, ਕਿੱਥੇ ਕਾਨੂੰਨ ਸਾਡਾ? ਤਿੰਨ ਸੌ ਦੋ ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ ਦੋ ਸਾਲ ਹੋ ਗਏ, ਕੇਸ ਸਟਾਰਟ ਨਹੀਂ ਹੋਇਆ।
ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ, ਜਦੋਂ ਵੀ ਤੁਸੀਂ ਮੈਨੂੰ ਮਿਲਣਾ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓਗੇ, ਮੈਂ ਨੰਗੇ ਪੈਰੀਂ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ, ਮੈਨੂੰ ਸੁਨੇਹਾ ਦੇਣ ਦੀ ਲੋੜ ਨਹੀਂ ਹੈ। ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ? ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ, ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ, ਕਰਾਈ ਤੁਹਾਡੇ ਪੁਲਿਸ ਨੇ ਹੈ। ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿਹਨਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ,
ਹਾਂ
ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ।
ਹਾਂ
ਉਹ ਉਹਨਾਂ ਉਹ ਸਾਤੋਂ ਡੇਟਾ ਮੰਗ ਰਹੇ ਨੇ, ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡਦੇ ਹਾਂਜੀ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਅਹ, ਸ਼ੁਭਦੀਪ
ਬੱਚੇ ਦਾ
ਨਾਮ ਕੀ ਰੱਖ ਰਹੇ ਹੋ ਜੀ?
ਸਿੰਘ ਹੀ ਰੱਖਿਆ ਜਾਊ ਨਾਮ?
ਨਾਮ, ਬੱਚੇ ਦਾ ਨਾਮ
ਬੱਚੇ ਦਾ ਨਾਂ ਸ਼ੁਭਦੀਪ ਜੀ।
ਸ਼ੁਭਦੀਪ
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ।
ਬਿਲਕੁਲ Same ਉਹੀ ਸਭ।
thank you.
ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਅੰਮ੍ਰਿਤਪਾਲ।
ਯਾਰ ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ, ਜਿਹੜੀ ਉਹਦੀ ਵਾਈਫ ਹੈ, ਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ। ਬਈ ਮੈਂ ਫੋਨ ਤੇ ਦੇਖਿਆ, ਬਹੁਤ ਮਨ ਖਰਾਬ ਹੋਇਆ ਵੀ ਕੱਲਾ ਕਿਸ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਹੈ? ਕੀ ਉਹਦੇ ਕੋਲੇ ਪਿਸਤੌਲ ਹੀ ਸੀ, ਦੋ ਚਾਰ ਕੇਸ ਸੀ ਉੱਤੇ, ਹੋਰ ਛੇ ਮਹੀਨੇ 'ਚ ਜ਼ਮਾਨਤ ਹੋ ਜਾਂਦੀ, ਬੰਦਾ ਮਾਰਨ ਵਾਲੀ ਕੀ ਗੱਲ ਸੀ ਇਹਦੇ 'ਚ? ਸਰੈਂਡਰ ਕਰ ਦਿੰਦਾ ਇਸ ਗੱਲ ਨੂੰ, ਫਿਰ ਉਹ ਆਪ ਕਿਹੜਾ ਬਚ ਗਿਆ ਫਿਰ, ਹਨਾ? ਇਹ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਨਿੱਘਰਦੀ ਜਾ ਰਹੀ ਹੈ, ਇਹਦੇ ਵਿੱਚ ਇੱਕ ਖੌਫ।